ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਸਪੈਸ਼ਲ ਵੀਡੀਓ ਦੇ ਵਿੱਚ ਇੱਕ ਖੰਡੇ ਬਾਰੇ ਦੱਸਾਂਗੇ। ਕਈ ਭਰਾ ਨਾ ਪੁੱਛਦੇ ਵੀ ਖੰਡਾ ਕੀ ਹੁੰਦਾ ਹੈ ਨਾ, ਅਤੇ ਚੰਗਾ ਕਿਹੜਾ। ਕਈ ਭਰਾ ਕਹਿੰਦੇ ਯਾਰ ਮੈਂਸ ਤਾਂ ਲਿਆਂਦੀ ਸੀ ਚੰਗੇ ਦੁੱਧ ਵਾਲੀ, ਖੰਡਾ ਵੀ ਪਾਇਆ ਪਰ ਦੁੱਧ ਫਿਰ ਵੀ ਨਹੀਂ ਵੱਧਦੀ ਉਹ। ਖੰਡਾ ਬਈ ਵੇਖੋ ਵੇਖ ਹੁੰਦਾ ਹੈਗਾ। ਖੰਡਾ ਹੁੰਦਾ ਹੈ ਛੋਲਿਆਂ ਦੀ ਟੁੱਟ, ਚੂਰੀ ਨਾਲੋਂ ਥੋੜ੍ਹਾ ਜਿਹਾ ਮੋਟਾ ਹੁੰਦਾ ਹੈਗਾ ਅਤੇ ਚੂਰੀ ਹੁੰਦੀ ਹੈ ਬਰੀਕ, ਠੀਕ ਹੈ। ਅਤੇ ਆਹ ਖੰਡਾ ਨਾ ਜਿਹੜਾ ਇਹ ਮੇਰੇ ਕੋਲ ਹੀ ਪਿਆ, ਪਰ ਇਹ ਪਿਓਰ ਨਹੀਂ। ਜਿੰਨੀ ਕੁ ਤੁਹਾਨੂੰ ਟੁੱਟ ਦਿੰਦੀ ਇਹਦੇ ਵਿੱਚ, ਇਹ ਚਲੋ ਆਪਾਂ ਕਹਿ ਤਾ ਬੰਦੇ ਨੂੰ ਅਤੇ ਉਹਨੇ ਭੇਜਤਾ ਹੈ ਨਾ, ਪਾਵਾਂਗੇ ਇਸ ਨੂੰ, ਪਰ ਇਹ ਪਿਓਰ ਨਹੀਂ ਹੈਗਾ। ਇੱਦੋਂ ਵੀ ਜ਼ਿਆਦਾ ਮੋਟਾ, ਜਿੰਨੀ ਟੁੱਟ ਤੁਹਾਨੂੰ ਦੀਂਦੀ ਇਹਦੇ ਵਿੱਚ, ਇੱਦੋਂ ਵੀ ਜ਼ਿਆਦਾ ਟੁੱਟ ਹੋਣੀ ਚਾਹੀਦੀ ਹੈ। ਇਹਦਾ ਕੁਛ ਵੀ ਟੁੱਟ ਨਹੀਂ ਹੈਗੀ, ਇਹਦੇ ਵਿੱਚ ਛਿਲਕਾ ਜ਼ਿਆਦਾ ਹੈ, ਠੀਕ ਹੈ। ਹੁਣ ਇਹ ਆਪਾਂ ਵੱਜੂ ਤਾਂ ਇਹ ਖੰਡਾ ਹੀ, ਰੇਟ ਵੀ ਆਪਾਂ ਨੂੰ ਸੇਮ ਪਊਗਾ, ਠੀਕ ਹੈ। ਅਤੇ ਪਰ ਇਹਦੇ ਵਿੱਚ ਛਿਲਕਾ ਜ਼ਿਆਦਾ ਹੈ ਅਤੇ ਟੁੱਟ ਘੱਟ ਹੈਗੀ, ਠੀਕ ਹੈ ਨਾ। ਅਤੇ ਜੇ ਇਹਦੇ ਵਿੱਚ ਹੋਰ ਟੁੱਟ ਹੁੰਦੀ, ਛਿਲਕਾ ਘੱਟ ਜਾਂਦਾ, ਟੁੱਟ ਵੱਧ ਜਾਂਦੀ ਛੋਲਿਆਂ ਦੀ, ਆਹ ਦੇਖੋ, ਠੀਕ ਹੈ। ਅਤੇ ਫਿਰ ਇਹ ਖੰਡਾ ਜਿਹੜਾ ਪਿਓਰ ਬਣ ਜਾਂਦਾ। ਫਿਰ ਇਹ ਖੰਡਾ ਪਾ ਕੇ ਨਾ ਫਿਰ ਦੁੱਧ ਆਟੋਮੈਟਿਕ ਹੀ ਵੱਧਦਾ ਪਸ਼ੂ। ਹੁਣ ਨਾਂ ਦਾ ਇਹ ਖੰਡਾ ਹੈ, ਠੀਕ ਹੈ, ਅਤੇ ਪਰ ਖੰਡਾ ਨਹੀਂ ਮੰਨ ਸਕਦੇ ਇਹਨੂੰ। ਚਲੋ ਆਪਾਂ ਪਾਵਾਂਗੇ ਇਸ ਨੂੰ, ਜਿਵੇਂ ਆਹ ਮਿਕਸ ਕਰ ਰੱਖਿਆ ਆਪਾਂ ਇਹਦੇ ਵਿੱਚ, ਠੀਕ ਹੈ। ਵਿੱਚ ਇਹਦੇ ਪਿਓਰ ਖੰਡਾ ਪਾਇਆ ਹੋਇਆ ਸੀ ਫੀਡ ਦੇ ਵਿੱਚ, ਇਹ ਮਿਕਸ ਕਰਤਾ ਆਪਾਂ, ਰਲਾ ਤਾ। ਇਹ ਰਲਾ ਕੇ ਹੁਣ ਆਪਾਂ ਇਹਨੂੰ ਭਿਉਂ ਦਿਆਂਗੇ, ਠੀਕ ਹੈ। ਅਤੇ ਜਿਹੜੀ ਫੀਡ ਹੈਗੀ, ਉਹ ਆਹ ਫੀਡ ਆਪਣੇ ਕੋਲ ਬੈਲੈਂਸ ਫੀਡ ਇੱਕ ਜਿਹੜੀ ਕਹਿ ਦਿੰਦੇ ਆਪਾਂ, ਇਹਨੂੰ ਬਣਾਈ ਪਈ ਹੈ। ਆਹ ਫੀਡ ਆਪਾਂ ਉਹ ਖੰਡੇ ਦੇ ਵਿੱਚ ਮਿਕਸ ਕਰ ਕਰਕੇ ਪਾਵਾਂਗੇ, ਜਿੰਨਾ ਵੀ ਅਸਰ ਹੋਇਆ ਚੱਲ ਹੋਊਗਾ, ਪਰ ਆਪਣੀ ਫੀਡ ਹੈ ਜਿਹੜੀ, ਇਹਦਾ ਫਾਰਮੂਲਾ ਬਹੁਤ ਟੋਪ ਦਾ ਸੀ। ਇਹ ਆਪਣੇ ਕੋਲੇ ਵਧੀਆ ਫੀਡ ਹੈਗੀ ਇੱਕ। ਇਹਦੇ ਵਿੱਚ ਵੀ ਖੰਡਾ ਪਾਇਆ ਹੋਇਆ, ਇਹਦੇ ਵਿੱਚ ਵੀ ਛੋਲੇ ਪਾਏ ਹੋਏ ਹੈ, ਪਰ ਅੱਡ ਤੋਂ ਆਪਾਂ ਉਹਨੂੰ ਇੱਕ ਨਾਲ ਜ਼ਰੂਰ ਪਾ ਦਿਆਂਗੇ। ਇੱਕ ਖੰਡੇ ਦੇ ਵਿੱਚ ਚੈੱਕ ਕਰਨ ਵਾਲੀ ਚੀਜ਼, ਛੋਲਿਆਂ ਦੇ ਚੂਰੀ ਦੇ ਵਿੱਚ ਅਤੇ ਖੰਡੇ ਦੇ ਵਿੱਚ ਸਾਉਣ ਦੇ ਮਹੀਨੇ 'ਚ ਚੈੱਕ ਕਰਨ ਵਾਲੀ ਚੀਜ਼ ਇੱਕ ਹੋਰ ਹੁੰਦੀ ਹੈ। ਉਹ ਹੁੰਦੀ ਹੈ ਵੀ ਇਹਦੇ ਵਿੱਚ ਸੁਸਰੀ ਨਾ ਬਣੀ ਹੋਵੇ, ਸੁੰਡ ਨਾ ਬਣੇ ਹੋਣ। ਸਾਉਣ ਦੇ ਮਹੀਨੇ 'ਚ ਕਿਸੇ ਵੀ ਥਾਂ ਤੋਂ ਤੁਸੀਂ ਲਓਗੇ ਨਾ, ਥੋੜ੍ਹਾ ਜਿਹਾ ਵੀ ਉਹ ਪੁਰਾਣਾ ਤੁਹਾਨੂੰ ਮਿਲ ਗਿਆ ਜੀ ਕਈ ਦਿਨਾਂ ਦਾ ਪਿਆ, ਤਾਂ ਇਹਦੇ ਵਿੱਚ ਨਾਲ ਦੀ ਨਾਲ ਸੁੰਡ ਬਣ ਜਾਂਦੇ ਹੈ। ਅਤੇ ਸੁੰਡਾਂ ਵਾਲਾ ਖੰਡਾ ਤੁਹਾਨੂੰ ਮਿਲ ਗਿਆ, ਚੈੱਕ ਕਰਕੇ ਵੇਖਿਆ ਕਰੋ। ਜਿਹੜੇ ਵੀ ਭਰਾ ਖੰਡਾ ਲਿਆਉਂਦੇ, ਚੂਰੀ ਲਿਆਉਂਦੇ ਛੋਲਿਆਂ ਦੀ ਹੈਂ, ਉਹਦੇ ਵਿੱਚ ਜ਼ਰੂਰ ਹੱਥ ਮਾਰ ਕੇ ਵੇਖਿਆ ਕਰੋ ਪਹਿਲਾਂ ਪੂਰੀ ਬਰੀਕੀ ਨਾਲ। ਜੇ ਉਹਦੇ ਵਿੱਚ ਹਲਚਲ ਹੁੰਦੀ ਹੈ, ਸੁਸਰੀ ਹੈਗੀ ਹੈ, ਜੇ ਤੁਹਾਨੂੰ ਸੁਸਰੀ ਤੇ ਹੈਗੀ ਤਾਂ ਸੁੰਡ ਵੀ ਲਾਜ਼ਮੀ ਹੋਣਗੇ, ਨਾ ਹੋਏ ਤਾਂ ਇੱਕ ਅੱਧੇ ਦਿਨ ਦੇ ਵਿੱਚ ਬਣਨ ਵਾਲੇ ਹੋਣਗੇ ਉਹਦੇ ਵਿੱਚ। ਇਹ ਚੀਜ਼ ਲਾਜ਼ਮੀ ਆਪਦੇ ਪਸ਼ੂਆਂ ਦੀ ਸਿਹਤ ਦਾ ਜਿਹੜਾ ਖਿਆਲ ਰੱਖਣ ਵਾਸਤੇ ਨਾ, ਤੁਹਾਨੂੰ ਪਤਾ ਆਪਾਂ ਵੀਡੀਓ ਇੱਕ ਅੱਧੀ ਪਾਉਂਦੇ ਹੁੰਦੇ ਹਾਂ ਕਦੇ ਕਦੇ, ਆਪਾਂ ਨੂੰ ਕੋਈ ਲਾਲਚ ਨਹੀਂ ਕੋਈ ਵਿਊਆਂ ਦਾ, ਪਰ ਜਿਹੜੇ ਬੰਦੇ ਸੁਣਨ ਵਾਲੇ ਆਪਾਂ ਨੂੰ ਇਹ ਹੈ ਵੀ ਉਹਨਾਂ ਦਾ ਫਾਇਦਾ ਹੋਵੇ, ਨੁਕਸਾਨ ਨਾ ਹੋਵੇ ਯਾਰ, ਠੀਕ ਹੈ। ਅਤੇ ਲੈਤਾ ਇਹ ਵੀ ਆਪਾਂ ਹਰਿਆਣੇ 'ਚੋਂ ਹੀ, ਆਪਾਂ ਹਰਿਆਣੇ 'ਚ ਰਹਿੰਦੇ ਹਾਂ ਜਦੋਂ, ਹਰਿਆਣੇ ਦੇ ਵਿੱਚ ਵੀ ਬਹੁਤ ਜ਼ਿਆਦਾ ਕੁਆਲਿਟੀਆਂ ਆਉਂਦੀਆਂ। ਆਪਾਂ ਕਹਿੰਦੇ ਵੀ ਹਰਿਆਣੇ ਦੇ ਵਿੱਚ ਪਿਓਰ ਚੀਜ਼ ਮਿਲਦੀ ਹੈ, ਖੰਡਾ ਮਿਲਦਾ ਮਿਲਦਾ, ਪਰ ਆਪਾਂ ਨੂੰ ਪਰਖ ਹੋਣੀ ਚਾਹੀਦੀ ਹੈਗੀ, ਠੀਕ ਹੈ। ਅਤੇ ਰੇਟ ਸੇਮ ਹੀ ਪੈ ਜਾਂਦਾ, ਰੇਟ ਦਾ ਕੋਈ ਬਾਹਲਾ ਫਰਕ ਨਹੀਂ ਰਹਿੰਦਾ। ਆਪਾਂ ਕਹਿੰਦੇ ਯਾਰ ਆਪਾਂ ਚੰਗਾ ਲਿਆਵਾਂਗੇ, ਹੋ ਸਕਦਾ ਸਾਨੂੰ 100-200 ਘੱਟ ਮਿਲ ਜੇ ਅਤੇ ਉਹ ਜ਼ਿਆਦਾ ਚੰਗਾ ਹੋਵੇ, ਜਿਹੜਾ ਮਹਿੰਗਾ ਲੱਗੀ ਜਾਂਦਾ ਉਹ ਐਡਾ ਚੰਗਾ ਨਾ ਹੋਵੇ। ਅਤੇ ਪਾਉਣ ਦਾ ਤਰੀਕਾ ਇਹੀ ਹੈ ਬਸ ਵੀ ਇਹਦੇ ਵਿੱਚ ਫੀਡ ਮਿਕਸ ਕਰ ਲਈ, ਠੀਕ ਹੈ। ਅਤੇ ਆਪਣਾ ਚਲੋ ਵੜੇਵਿਆਂ ਦੀ ਖਲ ਆਪਾਂ ਵਿੱਚ ਪਾਤੀ, ਸੰਨੀ ਜਿਹੜੀ ਆਪਾਂ ਕਰਦੇ ਹਾਂ ਉਹ ਸਰ੍ਹੋਂ ਦੀ ਖਲ ਦੀ ਕਰਦੇ ਹੈਗੇ, ਇਹਦੇ ਵਿੱਚ ਵੀ ਸਰ੍ਹੋਂ ਵੱਧ ਹੈਗੀ। ਇਸ ਕਰਕੇ ਅੱਡੋ ਅੱਡੀ ਪਾਉਣ ਦਾ ਤਰੀਕਾ ਤੁਹਾਡਾ, ਬਾਹਲੀ ਟੈਨਸ਼ਨ ਨਾ ਲਿਆ ਕਰੋ ਇਹਨਾਂ ਚੀਜ਼ਾਂ ਦੀ, ਫਲਾਨਾ ਕੀ ਪਾਉਂਦਾ, ਧਿਉਂਕਾ ਕੀ ਪਾਉਂਦਾ। ਮੇਨ ਗੱਲਾਂ ਤਾਂ ਪ੍ਰੋਟੀਨ ਵਿਟਾਮਿਨ ਦੇਣ ਦੀ ਹੁੰਦੀ ਹੈ ਪਸ਼ੂ ਨੂੰ। ਅਤੇ ਜਿਹੜੀ ਆਹ ਚੀਜ਼ ਆ ਗਈ, ਇਹਦੇ ਵਿੱਚ ਆਪਾਂ ਵੜੇਵਿਆਂ ਦੀ ਖਲ ਅੱਡ ਤੋਂ ਵੀ ਪਾ ਸਕਦੇ ਹੈਗੇ ਭਿਉਂ ਕੇ। ਹੁਣ ਇਹ ਦੋਨੇ ਚੀਜ਼ਾਂ ਮਿਕਸ ਕਰ ਲਈਆਂ, ਇਹਨੂੰ ਆਪਾਂ ਹੁਣ ਭਿਉਂ ਦਿਆਂਗੇ ਅਤੇ ਉਹਦੇ ਵਿੱਚ ਆਪਾਂ ਕਿਲੋ 2 ਕਿਲੋ ਇੱਕ ਪਸ਼ੂ ਮਗਰ ਵੜੇਵਿਆਂ ਦੀ ਖਲ ਆਪਾਂ ਪਾ ਸਕਦੇ ਹਾਂ, ਅੱਡ ਤੋਂ ਭਿਉਂ ਸਕਦੇ ਵਿੱਚ ਹੀ ਇਹਦੇ, ਠੀਕ ਹੈ। ਫੀਡ ਦੇ ਵਿੱਚ ਤਾਂ ਹੈਗੀ ਹੈਗੀ ਹੈ। ਜੇ ਤੁਸੀਂ ਸਹੀ ਬੈਲੈਂਸ ਫੀਡ ਬਣਾ ਲਓਗੇ ਇੱਕ, ਵਿੱਚ ਨਾਲ ਕਿਲੋ 1.5 ਕਿਲੋ ਫੀਡ ਪਾਈ ਚੱਲੋ, ਵਿੱਚ ਖੰਡਾ ਪਾਈ ਚੱਲੋ, ਵਿੱਚ ਹੀ ਵੜੇਵਿਆਂ ਦੀ ਖਲ ਪਾਈ ਚੱਲੋ, ਇਹ ਤਿੰਨੇ ਚੀਜ਼ਾਂ ਟੋਪ ਦੀਆਂ, ਬਾਹਲਾ ਤੁਹਾਨੂੰ ਮੱਥਾ ਮਾਰਨ ਦਾ ਕੋਈ ਐਡਾ ਤੁਕ ਨਹੀਂ ਬਣਦਾ। ਅਤੇ ਤੁਹਾਨੂੰ ਫੀਡ ਦੇ ਫਾਰਮੂਲੇ ਦਾ ਵੀ ਦੱਸਾਂਗੇ, ਜਿਹੜਾ ਤੁਸੀਂ ਘਰੇ ਹੀ ਬਣਾ ਲਿਆ ਕਰੋਗੇ ਆਪਦਾ ਸੌਖੇ ਤਰੀਕੇ ਨਾਲ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੈਗੀਆਂ ਡੇਅਰੀ ਫਾਰਮ ਵਾਲਿਆਂ ਦੀਆਂ ਵੀ, ਹੋਰ ਵੀ, ਅਤੇ ਉੱਥੇ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਥੱਲੇ ਵੀ ਬਾਈ ਕੀ ਪਾਈਏ, ਕੀ ਪਾਈਏ, ਹੈ ਨਾ। ਤਾਂ ਮੈਂ ਬਾਹਲੇ ਬੰਦੇ ਇਸੇ ਗੱਲ 'ਤੇ ਔਖੇ ਹੁੰਦੇ ਦੇਖੇ ਹੈਗੇ ਵੀ ਊਂ ਹੀ ਮੱਥਾ ਮਾਰੀ ਜਾਂਦੇ, ਔਖਾ ਹੋਈ ਜਾਂਦੇ ਹੈ ਨਾ ਵਿਚਾਰੇ। ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਕੋਲ ਫੀਡ ਦਾ ਫਾਰਮੂਲਾ ਹੈ ਨਹੀਂ ਗਾ, ਸਾਡੇ ਪਸ਼ੂ ਤਾਂ ਹੀ ਨਹੀਂ ਦੁੱਧ ਦਿੰਦੇ। ਦੁੱਧ ਦੇਣਾ ਫੀਡ ਨੇ ਮੰਨਦੇ ਹਾਂ ਆਪਾਂ, ਅਤੇ ਬਰੀਡ ਦਾ ਬਹੁਤ ਜ਼ਿਆਦਾ ਰੋਲ ਹੈ ਇਹਦੇ ਵਿੱਚ। ਜੇ ਬਰੀਡ ਚੰਗੀ ਨਹੀਂ, ਫੀਡ ਜਿੰਨੀ ਮਰਜ਼ੀ ਚੰਗੀ ਪਾ ਲਓ ਆਪਾਂ, ਦੁੱਧ ਨਹੀਂ ਬਣਦਾ। ਬਾਕੀ ਫਾਰਮੂਲਿਆਂ ਦੇ ਵਿੱਚ 19-21 ਦਾ ਫਰਕ ਹੀ ਹੁੰਦਾ, ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ। ਜੇ ਤੁਸੀਂ ਕੁਛ ਵੀ ਪਾਓਗੇ ਚੀਜ਼ਾਂ ਉਹੀ ਹੁੰਦੀਆਂ। ਮੇਨ ਹੁੰਦੀ ਹੈ ਖਲ ਅਤੇ ਅਨਾਜ, ਇਹ ਦੋਨੇ ਚੀਜ਼ਾਂ ਦਾ ਥੋੜ੍ਹਾ ਜਿਹਾ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਆਪਾਂ ਨੂੰ, ਵੀ ਜ਼ਿਆਦਾ ਅਨਾਜ ਨਾ ਹੋਵੇ, ਜ਼ਿਆਦਾ ਖਲ ਨਾ ਹੋਵੇ, ਠੀਕ ਹੈ। ਲਗਭਗ ਵੀ 50-60% ਜੇ ਅਨਾਜ ਪਾ ਲਿਆ ਤਾਂ ਆਪਾਂ 30% ਖਲਾਂ ਪਾ ਲਓ ਉਹਦੇ ਵਿੱਚ, ਠੀਕ ਹੈ। ਇਹ 10 ਦਾ 10% ਵੱਧ ਵੀ ਸਕਦਾ ਕੋਈ, 60% ਅਨਾਜ ਦਾ 70 ਵੀ ਕਰ ਸਕਦੇ ਹੋ, ਖਲਾਂ 30 ਕਰ ਸਕਦੇ ਹੋ, 25 ਵੀ ਰਹਿ ਜਾਣ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਐਡੀ। ਪਰ ਬੈਲੈਂਸ ਜਿਹਾ ਹੋਵੇ, ਬਾਹਲਾ ਇਹ ਨਾ ਹੋਵੇ ਵੀ ਆਪਾਂ ਖਲ ਪਾਈ ਨਾ ਹੋਵੇ, ਇਕੱਲਾ ਅਨਾਜ ਹੀ ਚੱਕ ਦਈਏ, ਹੈ ਨਾ। ਤਾਂ ਧੰਨਵਾਦ ਬਾਈ ਸਾਰਿਆਂ ਦਾ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ।